ਪਤੀ ਪਤਨੀ ਇਹਨਾਂ ਦਸ ਗੱਲਾਂ ਦਾ ਰੱਖਣ ਧਿਆਨ, ਕਦੇ ਨਹੀਂ ਹੋਵੇਗੀ ਪੈਸੇ ਦੀ ਕਮੀ, ਲੱਗ ਜਾਣਗੇ ਨੋਟਾਂ ਦੇ ਢੇਰ, ਵਧੇਗੀ ਪਰਿਵਾਰ ਦੀ ਬੱਚਤ ਤੇ ਨਿਵੇਸ਼। ਹਰ ਰੋਜ਼ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿਨ੍ਹਾਂ 'ਚ ਚੰਗੀ ਕਮਾਈ ਹੋਣ ਦੇ ਬਾਵਜੂਦ ਪਰਿਵਾਰ ਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਪੈਸੇ ਦੇ ਮਾਮਲਿਆਂ ਨੂੰ ਲੈ ਕੇ ਪਤੀ ਪਤਨੀ ਵਿਚਕਾਰ ਤਾਲਮੇਲ ਦੀ ਕਮੀ ਹੈ। ਇਹ ਸਮੱਸਿਆ ਉਦੋਂ ਹੱਲ ਹੋ ਜਾਂਦੀ ਹੈ ਜਦੋਂ ਖਰਚੇ, ਬੱਚਤ ਤੇ ਨਿਵੇਸ਼ ਬਾਰੇ ਦੋਵੇਂ ਫੈਸਲੇ ਸਾਂਝੇ ਤੌਰ ਤੇ ਲਏ ਜਾਂਦੇ ਨੇ। ਜੇਕਰ ਤੁਹਾਡਾ ਪਰਿਵਾਰ ਚੰਗੀ ਆਮਦਨ ਦੇ ਬਾਵਜੂਦ ਚੰਗੀ ਬੱਚਤ ਅਤੇ ਨਿਵੇਸ਼ ਨਹੀਂ ਕਰ ਪਾ ਰਿਹਾ ਹੈ, ਤਾਂ ਇਹਨਾਂ ਦਸ ਗੱਲਾਂ ਦਾ ਪਾਲਣ ਕਰਨਾ ਲਾਭਦਾਇਕ ਸਿੱਧ ਹੋ ਸਕਦਾ ਹੈ। ਨੰਬਰ ਇੱਕ ਤੇ ਹੈ, ਆਪਣੀ ਆਮਦਨ ਬਾਰੇ ਇੱਕ ਦੂਜੇ ਨੂੰ ਦੱਸੋ। ਪਤੀ ਪਤਨੀ ਲਈ ਪੈਸਿਆਂ ਦੇ ਮਾਮਲਿਆਂ ਬਾਰੇ ਖੁੱਲ੍ਹ ਕੇ ਗੱਲ ਕਰਨੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਦੋਵਾਂ ਨੂੰ ਪਰਿਵਾਰਕ ਆਮਦਨ ਬਾਰੇ ਸਹੀ ਜਾਣਕਾਰੀ ਹੋਣੀ ਚਾਹੀਦੀ ਹੈ। ਜੇਕਰ ਸਿਰਫ ਪਤੀ ਦੀ ਹੀ ਆਮਦਨ ਹੈ ਤਾਂ ਪਤੀ ਲਈ ਇਸ ਬਾਰੇ ਜਾਣਨਾ ਜ਼ਰੂਰੀ ਹੈ। ਜੇਕਰ ਪਤਨੀ ਦੀ ਵੀ ਆਮਦਨ ਹੈ ਤਾਂ ਪਤੀ ਲਈ ਇਸ ਬਾਰੇ ਜਾਣਨਾ ਜ਼ਰੂਰੀ ਹੈ। ਇਹ ਦਰਸਾਉਂਦਾ ਹੈ ਕਿ ਹਰ ਮਹੀਨੇ ਪਰਿਵਾਰ ਦੀ ਕੁੱਲ ਆਮਦਨ ਕਿੰਨੀ ਹੈ। ਇਹ ਖਰਚਿਆਂ, ਬਚਤਾਂ ਅਤੇ ਨਿਵੇਸ਼ਾਂ ਦੀ ਯੋਜਨਾ ਬਣਾਉਣਾ ਸੌਖਾ ਬਣਾਉਂਦਾ ਹੈ। ਨੰਬਰ ਦੋ, ਸਾਂਝੇ ਵਿੱਤੀ ਟੀਚੇ ਬਣਾਓ। ਬਹੁਤ ਸਾਰੇ ਖਰਚੇ ਅਤੇ ਵਿੱਤੀ ਟੀਚੇ ਹਨ ਜੋ ਪਤੀ ਅਤੇ ਪਤਨੀ ਲਈ ਸਾਂਝੇ ਨੇ। ਬੱਚਿਆਂ ਦੀ ਉੱਚ ਸਿੱਖਿਆ ਅਤੇ ਵਿਆਹ ਇਸ ਦੀਆਂ ਉਦਾਹਰਨਾਂ ਨੇ। ਘਰ ਜਾਂ ਘਰ ਖਰੀਦਣ ਦਾ ਵੀ ਇੱਕ ਸਾਂਝਾ ਵਿੱਤੀ ਟੀਚਾ ਹੁੰਦਾ ਹੈ। ਅਜਿਹੇ ਟੀਚਿਆਂ ਨੂੰ ਹਾਸਲ ਕਰਨ ਲਈ ਪਤੀ ਪਤਨੀ ਦੋਵਾਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਅਜਿਹੇ ਵਿੱਤੀ ਟੀਚਿਆਂ ਲਈ ਲੰਬੇ ਸਮੇਂ ਦਾ ਨਿਵੇਸ਼ ਜ਼ਰੂਰੀ ਹੈ। ਲੰਬੇ ਸਮੇਂ ਦੇ ਨਿਵੇਸ਼ ਲਈ ਅਨੁਸ਼ਾਸਨ ਜ਼ਰੂਰੀ ਹੈ। ਇਹ ਅਨੁਸ਼ਾਸਨ ਉਦੋਂ ਹੀ ਕਾਇਮ ਰੱਖਿਆ ਜਾ ਸਕਦਾ ਹੈ ਜਦੋਂ ਨਿਵੇਸ਼ ਦੇ ਸੰਬੰਧ ਵਿੱਚ ਪਤੀ ਪਤਨੀ ਦੋਵਾਂ ਦੀ ਵਚਨਬੱਧਤਾ ਹੋਵੇ। ਨੰਬਰ ਤਿੰਨ, ਸਾਂਝਾ ਬਜਟ ਬਣਾਓ। ਘਰ ਦਾ ਸਾਂਝਾ ਬਜਟ ਬਣਾਉਣ ਦੇ ਕਈ ਫਾਇਦੇ ਨੇ। ਇਹ ਸਾਨੂੰ ਦੱਸਦਾ ਹੈ ਕਿ ਆਮਦਨੀ ਦਾ ਕਿੰਨਾ ਹਿੱਸਾ ਮਹੀਨਾਵਾਰ ਖਰਚਿਆਂ ਲਈ ਵਰਤਿਆ ਜਾਵੇਗਾ, ਕਿੰਨੀ ਬਚਤ ਵਿੱਚ ਜਾਵੇਗੀ ਅਤੇ ਕਿੰਨਾ ਨਿਵੇਸ਼ ਲਈ ਵਰਤਿਆ ਜਾਏਗਾ। ਪੂਰੇ ਮਹੀਨੇ ਦੇ ਖਰਚਿਆਂ ਲਈ ਇੱਕ ਬਜਟ ਬਣਾਉਣਾ ਅਤੇ ਇਸ ਲਈ ਪੈਸੇ ਅਲੱਗ ਰੱਖਣ ਨਾਲ ਤੁਹਾਡੀ ਬਚਤ ਅਤੇ ਨਿਵੇਸ਼ ਯੋਜਨਾਵਾਂ ਵਿੱਚ ਕੋਈ ਰੁਕਾਵਟ ਨਹੀਂ ਪੈਦਾ ਹੁੰਦੀ। ਨੰਬਰ ਚਾਰ, ਵਿੱਤੀ ਜ਼ਿੰਮੇਵਾਰੀਆਂ ਨੂੰ ਵੰਡੋ। ਪਤੀ ਪਤਨੀ ਵਿਚਕਾਰ ਵਿੱਤੀ ਜ਼ਿੰਮੇਵਾਰੀਆਂ ਨੂੰ ਵੰਡਣਾ ਮਹੱਤਵਪੂਰਨ ਹੈ। ਸਿਰਫ ਇੱਕ ਵਿਅਕਤੀ ਤੇ ਪੂਰੀ ਜ਼ਿੰਮੇਵਾਰੀ ਹੋਣ ਨਾਲ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਉਦਾਹਰਨ ਲਈ, ਇੱਕ ਵਿਅਕਤੀ ਬਿੱਲ ਭੁਗਤਾਨ ਲਈ ਜ਼ਿੰਮੇਵਾਰ ਹੋ ਸਕਦਾ ਹੈ, ਕੋਈ ਹੋਰ ਵਿਅਕਤੀ ਨਿਵੇਸ਼ ਸੰਬੰਧੀ ਕੰਮ ਦੀ ਜ਼ਿੰਮੇਵਾਰੀ ਸੰਭਾਲ ਸਕਦਾ ਹੈ। ਇਸ ਨਾਲ ਦੋਵੇਂ ਕੰਮ ਆਸਾਨੀ ਨਾਲ ਪੂਰੇ ਹੋ ਜਾਣਗੇ। ਨੰਬਰ ਪੰਜ, ਐਮਰਜੈਂਸੀ ਫੰਡ ਬਣਾਓ। ਪਰਿਵਾਰ ਲਈ ਐਮਰਜੈਂਸੀ ਫੰਡ ਹੋਣਾ ਮਹੱਤਵਪੂਰਨ ਹੈ। ਇਹ ਫੰਡ ਤਿੰਨ ਤੋਂ ਛੇ ਮਹੀਨਿਆਂ ਦੇ ਖਰਚਿਆਂ ਲਈ ਹੋਣਾ ਚਾਹੀਦਾ ਹੈ। ਇਸ ਕਾਰਨ ਅਚਾਨਕ ਪੈਸਿਆਂ ਦੀ ਲੋੜ ਪੈਣ ਤੇ ਪਰਿਵਾਰ ਨੂੰ ਕਦੇ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਇਸ ਐਮਰਜੈਂਸੀ ਫੰਡ ਨੂੰ ਹੌਲੀ-ਹੌਲੀ ਵਧਾਇਆ ਜਾ ਸਕਦਾ ਹੈ।
ਨੰਬਰ ਛੇ, ਵੱਡੀ ਖਰੀਦਦਾਰੀ ਲਈ ਯੋਜਨਾ। ਜੇਕਰ ਕੋਈ ਵੱਡੀ ਖਰੀਦਦਾਰੀ ਕਰਨੀ ਹੈ ਤਾਂ ਇਸ ਦੀ ਪਹਿਲਾਂ ਤੋਂ ਯੋਜਨਾ ਬਣਾ ਲੈਣੀ ਚਾਹੀਦੀ ਹੈ। ਉਦਾਹਰਨ ਲਈ, ਜੇਕਰ ਤੁਸੀਂ ਇੱਕ ਕਾਰ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਪਤਨੀ ਨਾਲ ਇਸ ਦੀ ਯੋਜਨਾ ਬਣਾਉਣੀ ਪਵੇਗੀ। ਇਸ ਨਾਲ ਕਾਰ ਖਰੀਦਣ ਜਾਂ ਕਰਜ਼ਾ ਲੈਣ ਲਈ ਪੈਸਾ ਇਕੱਠਾ ਕਰਨਾ ਆਸਾਨ ਹੋ ਜਾਏਗਾ। ਤੁਸੀਂ ਪਰਿਵਾਰ ਲਈ ਸਹੀ ਕਾਰ ਦੀ ਚੋਣ ਵੀ ਕਰ ਸਕਦੇ ਹੋ। ਨੰਬਰ ਸੱਤ, ਵਿੱਤੀ ਟੀਚਿਆਂ ਲਈ ਨਿਵੇਸ਼। ਪਤੀ ਅਤੇ ਪਤਨੀ ਨੂੰ ਮਿਲ ਕੇ ਫੈਸਲਾ ਕਰਨਾ ਹੋਵੇਗਾ ਕਿ ਉਹਨਾਂ ਦੇ ਵਿੱਤੀ ਟੀਚੇ ਕੀ ਨੇ ਅਤੇ ਉਹਨਾਂ ਨੂੰ ਪ੍ਰਾਪਤ ਕਰਨ ਲਈ ਹਰ ਮਹੀਨੇ ਕਿੰਨਾ ਪੈਸਾ ਨਿਵੇਸ਼ ਕਰਨਾ ਹੋਵੇਗਾ। ਫਿਰ ਤੁਹਾਨੂੰ ਧਿਆਨ ਨਾਲ ਫੈਸਲਾ ਕਰਨਾ ਹੋਵੇਗਾ ਕਿ ਤੁਸੀਂ ਇਹ ਨਿਵੇਸ਼ ਕਿੱਥੇ ਕਰਨਾ ਚਾਹੁੰਦੇ ਹੋ। ਮਿਊਚੁਅਲ ਫੰਡਾਂ ਵਿੱਚ ਐਸ ਆਈ ਪੀ ਦੁਆਰਾ ਨਿਵੇਸ਼ ਕਰਨਾ ਲੰਬੇ ਸਮੇਂ ਵਿੱਚ ਇੱਕ ਵੱਡਾ ਕਾਰਪਸ ਬਣਾਉਣ ਵਿੱਚ ਮਦਦਗਾਰ ਹੁੰਦਾ ਹੈ। ਨੰਬਰ ਅੱਠ, ਇੱਕ ਦੂਜੇ ਦੀਆਂ ਨਿੱਜੀ ਪਸੰਦਾਂ। ਪਤੀ ਪਤਨੀ ਲਈ ਇੱਕ ਦੂਜੇ ਦੀਆਂ ਨਿੱਜੀ ਪਸੰਦਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਉਦਾਹਰਨ ਵਜੋਂ, ਪਤਨੀ ਨੂੰ ਬਿਊਟੀ ਪਾਰਲਰ ਦੀ ਲੋੜ ਹੋ ਸਕਦੀ ਹੈ। ਪਤੀ ਨੂੰ ਇਸ ਲੋੜ ਨੂੰ ਸਮਝਣਾ ਹੋਵੇਗਾ ਅਤੇ ਇਸ ਲਈ ਬਜਟ ਦਾ ਕੁਝ ਹਿੱਸਾ ਅਲਾਟ ਕਰਨਾ ਹੋਵੇਗਾ। ਪਤੀ ਦੀਆਂ ਆਪਣੀਆਂ ਕੁਝ ਤਰਜੀਹਾਂ ਵੀ ਹੋ ਸਕਦੀਆਂ ਨੇ। ਪਤਨੀ ਨੂੰ ਵੀ ਉਸ ਚੋਣ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ। ਨੰਬਰ ਨੌਂ, ਵਿਵਾਦ ਹੋਣ ਤੇ ਖੁੱਲ੍ਹ ਕੇ ਚਰਚਾ ਕਰੋ। ਕਈ ਵਾਰ ਪਤੀ ਪਤਨੀ ਵਿਚਕਾਰ ਕਿਸੇ ਨਾ ਕਿਸੇ ਮੁੱਦੇ ਤੇ ਮਤਭੇਦ ਹੋ ਜਾਂਦਾ ਹੈ। ਇਸ ਕਾਰਨ ਦੋਵਾਂ ਵਿਚਾਲੇ ਦੂਰੀ ਵਧਣ ਲੱਗਦੀ ਹੈ। ਅਜਿਹੀ ਸਥਿਤੀ ਤੋਂ ਬਚਣ ਲਈ ਦੋਵਾਂ ਦਾ ਕਿਸੇ ਵੀ ਮੁੱਦੇ ਤੇ ਖੁੱਲ੍ਹ ਕੇ ਗੱਲ ਕਰਨਾ ਜ਼ਰੂਰੀ ਹੈ। ਨੰਬਰ ਦਸ, ਮਿਲ ਕੇ ਪ੍ਰਾਪਤੀਆਂ ਦਾ ਜਸ਼ਨ ਮਨਾਉਣਾ ਜ਼ਰੂਰੀ ਹੈ। ਪਰਿਵਾਰ ਨਾਲ ਸੰਬੰਧਿਤ ਪ੍ਰਾਪਤੀਆਂ ਦਾ ਜਸ਼ਨ। ਉਦਾਹਰਨ ਵਜੋਂ, ਜੇਕਰ ਪਤੀ ਨੂੰ ਤਰੱਕੀ ਮਿਲਦੀ ਹੈ ਤਾਂ ਪੂਰੇ ਪਰਿਵਾਰ ਨੂੰ ਇਸ ਦਾ ਜਸ਼ਨ ਮਨਾਉਣਾ ਚਾਹੀਦਾ ਹੈ। ਜੇਕਰ ਕੋਈ ਪੁੱਤਰ ਜਾਂ ਧੀ ਕਿਸੇ ਇਮਤਿਹਾਨ ਵਿੱਚੋਂ ਚੰਗੇ ਨੰਬਰ ਲੈਂਦੇ ਨੇ ਤਾਂ ਇਸ ਦਾ ਜਸ਼ਨ ਮਨਾਉਣ ਦੀ ਵੀ ਲੋੜ ਹੁੰਦੀ ਹੈ। ਤਾਂ ਇਹ ਅੱਜ ਦੇ ਕੁਝ ਪਰਿਵਾਰ ਨੂੰ ਬੰਨ੍ਹ ਕੇ ਰੱਖਣ ਦੇ ਤੇ ਪਰਿਵਾਰ ਨੂੰ ਤਰੱਕੀ ਦਿਵਾਉਣ ਦੇ ਕੁਝ tips ਤੁਹਾਡੇ ਨਾਲ ਸਾਂਝੇ ਕੀਤੇ। ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ। ਸਬਸਕ੍ਰਾਈਬ।